ਕਿਸਾਨਾਂ ਦੇ ਸਵਾਲਾਂ ਤੋਂ ਭੱਜਣਾ ਅਰਵਿੰਦ ਖੰਨਾ ਮੁਰਦਾਬਾਦ।
ਔਰਤਾਂ, ਵੱਡੀ ਗਿਣਤੀ 'ਚ ਕਿਸਾਨ ਇੱਥੇ ਪਹੁੰਚੇ ਹੋਏ ਨੇ। ਤਸਵੀਰਾਂ ਤੁਹਾਨੂੰ ਭਵਾਨੀਗੜ੍ਹ ਦੀਆਂ ਸਿੱਧੀਆਂ ਦਿਖਾ ਰਿਹਾ। ਵੱਡੀ ਗਿਣਤੀ 'ਚ ਪੁਲਿਸ ਪ੍ਰਸ਼ਾਸਨ ਇੱਥੇ ਤਾਇਨਾਤ ਆ।
ਮੈਂ ਅੱਜ ਵੀ ਕਿਸਾਨਾਂ ਦੇ ਨਾਲ ਆ, ਪਰ ਜਥੇਬੰਦੀ ਨਾਲ ਨਹੀਂ ਆ, ਮੈਂ ਕਿਸਾਨਾਂ ਨਾਲ ਮੈਂ ਖੜਿਆ।
ਪੰਜਾਬ ਦੀ ਬਦਕਿਸਮਤੀ ਹੈ, ਲਟੇਰੇ ਕਾਰਾਂ 'ਚ ਨੇ, ਲਟੇਰੇ ਏਸੀ 'ਚ ਨੇ, ਕਿਰਤੀ ਲੋਕ ਤੱਤੀਆਂ ਸੜਕਾਂ ਤੇ ਨੇ।
ਮੈਂ ਸਮੁੱਚੇ ਸੰਗਰੂਰ ਦੀ ਪਿਛਲੇ ਪੱਚੀ ਸਾਲ ਤੋਂ ਲਗਾਤਾਰ ਸੇਵਾ ਕਰਦਾ ਆ ਰਿਹਾ।
ਅਰਵਿੰਦ ਖੰਨਾ ਕਹਿ ਰਹੇ ਨੇ ਕਿ ਪਿਛਲੇ ਦਸ ਸਾਲਾਂ ਤੋਂ ਸੰਗਰੂਰ 'ਚ ਅਸੀਂ ਕਿਸਾਨਾਂ ਦੀ ਸੇਵਾ ਕਰਦੇ ਹਾਂ, ਕਰਦੇ ਰਹਾਂਗੇ।
ਇਹ ਦੇਸ਼ ਨੂੰ ਬਚਾਉਣ ਦੀ ਲੜਾਈ ਲੜ ਰਹੇ ਹੈ ਤੇ ਉਹ ਦੇਸ਼ ਨੂੰ ਵੇਚਣ ਦੀ ਲੜਾਈ ਲੜ ਰਹੇ ਹੈ। ਜਿੰਨਾ 'ਚ ਇਹ ਭਾਜਪਾ ਦੇ ਗੁੰਡਿਆਂ ਨੇ ਸਾਡੀਆਂ ਭੈਣਾਂ ਦੇ ਬਸਤਰ ਲਾਹ ਕੇ ਉਹਨਾਂ ਨੂੰ ਵੀਹਾਂ 'ਚ ਫੇਰਿਆ, ਇਹਨਾਂ ਦਾ ਮੂੰਹ ਟੁੱਟ ਜੇ ਖੰਨੇ ਉਹਨਾਂ ਦਾ ਕਿਸੇ ਦਾ ਬਿਆਨ ਆਇਆ ਹੋਵੇ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਐਸਕੇਐਮ ਦੇ ਸੱਦੇ ਤੇ ਕਿਸਾਨ ਜਥੇਬੰਦੀਆਂ ਪੂਰੇ ਭਾਰਤ ਵਿੱਚ ਵਿਰੋਧ ਕਰ ਰਹੀਆਂ ਨੇ ਬੀਜੇਪੀ ਉਮੀਦਵਾਰ ਦਾ, ਜਿੰਨੇ ਵੀ ਉਮੀਦਵਾਰ ਨੇ। ਤੇ ਪੰਜਾਬ ਦੀ ਗੱਲ ਕਰਾਂਗੇ, ਪੰਜਾਬ ਦੇ ਜ਼ਿਲ੍ਹਾ ਸੰਗਰੂਰ 'ਚ ਲੋਕ ਸਭਾ ਹਲਕਾ ਸੰਗਰੂਰ ਤੋਂ ਅਰਵਿੰਦ ਖੰਨਾ ਨੂੰ ਉਮੀਦਵਾਰ ਐਲਾਨਿਆ ਗਿਆ। ਉਮੀਦਵਾਰ ਐਲਾਨਣ ਤੋਂ ਬਾਅਦ ਅੱਜ ਅਰਵਿੰਦ ਖੰਨਾ ਨੇ ਆਪਣੇ ਫਾਰਮ ਭਰੇ। ਡੀਸੀ ਦਫ਼ਤਰ ਸੰਗਰੂਰ ਵਿਖੇ ਫਾਰਮ ਭਰਨ ਤੋਂ ਬਾਅਦ ਉਹ ਭਵਾਨੀਗੜ੍ਹ ਪਹੁੰਚੇ, ਜਿੱਥੇ ਉਹਨਾਂ ਦਾ ਵੱਡਾ ਵਿਰੋਧ ਕੀਤਾ ਗਿਆ। ਵਿਰੋਧ ਕਿਸ ਨੇ ਕੀਤਾ? ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ ਨੇ ਵੱਡੀ ਗਿਣਤੀ 'ਚ, ਜਿਨ੍ਹਾਂ ਨੇ ਪੂਰੀ ਸੜਕ ਜਾਮ ਕਰ ਦਿੱਤੀ ਹੈ। ਵੱਡੀ ਗਿਣਤੀ 'ਚ ਔਰਤਾਂ, ਵੱਡੀ ਗਿਣਤੀ 'ਚ ਕਿਸਾਨ ਇੱਥੇ ਪਹੁੰਚੇ ਹੋਏ ਨੇ। ਤਸਵੀਰਾਂ ਤੁਹਾਨੂੰ ਭਵਾਨੀਗੜ੍ਹ ਦੀਆਂ ਸਿੱਧੀਆਂ ਦਿਖਾ ਰਿਹਾ। ਵੱਡੀ ਗਿਣਤੀ 'ਚ ਪੁਲਿਸ ਪ੍ਰਸ਼ਾਸਨ ਇੱਥੇ ਤਾਇਨਾਤ ਆ ਅਤੇ ਇੱਕ ਪਾਸੇ ਭਾਰਤੀ ਕਿਸਾਨ ਜਥੇਬੰਦੀਆਂ ਦੇ ਆਗੂ ਅਤੇ ਦੂਜੇ ਪਾਸੇ ਤਸਵੀਰਾਂ ਦਿਖਾਵਾਂਗੇ ਕਿ ਅਰਵਿੰਦ ਖੰਨਾ ਇੱਥੇ ਪਹੁੰਚੇ ਸੀ। ਇਹ ਅਗਰਵਾਲ ਭਵਨਾ ਭਵਾਨੀਗੜ੍ਹ ਦਾ, ਜਿੱਥੇ ਉਹਨਾਂ ਨੇ ਮੀਟਿੰਗ ਦੀ ਸ਼ੁਰੂਆਤ ਕਰਨੀ ਸੀ। ਵੱਡੀ ਗਿਣਤੀ 'ਚ ਬੀਜੇਪੀ ਸਮਰਥਕ ਇੱਥੇ ਪਹੁੰਚੇ ਹੋਏ ਨੇ ਤੇ ਅਰਵਿੰਦ ਖੰਨਾ ਅੰਦਰ ਪਹੁੰਚੇ ਹੋਏ ਨੇ, ਪਰ ਗੇਟ ਤੇ ਜਿਹੜੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ ਨੇ ਵੱਡੀ ਗਿਣਤੀ 'ਚ ਉਹ ਨਾਅਰੇਬਾਜ਼ੀ ਕਰ ਰਹੇ ਨੇ, ਪ੍ਰਦਰਸ਼ਨ ਕਰ ਰਹੇ ਨੇ ਕਿ ਅਸੀਂ ਨਾਅਰੇਬਾਜ਼ੀ ਕਰਾਂਗੇ। ਸੋ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਵੱਡਾ ਵਿਰੋਧ ਬੀਜੇਪੀ ਉਮੀਦਵਾਰਾਂ ਦਾ ਲਗਾਤਾਰ ਹੋ ਰਿਹਾ। ਸੋ ਵੱਡੀ ਗਿਣਤੀ 'ਚ ਕਿਸਾਨਾਂ ਦੀਆਂ ਤਸਵੀਰਾਂ ਤੁਹਾਨੂੰ ਦੁਬਾਰਾ ਫੇਰ ਦਿਖਾਵਾਂਗੇ ਕਿ ਕਿਸ ਤਰੀਕੇ ਨਾਲ ਪੁਲਿਸ ਨੇ ਉੱਥੇ ਅੱਗੇ ਇੱਕ ਰੱਸਾ ਵੀ ਲਗਾਇਆ ਹੋਇਆ ਕਿ ਇਸ ਤੋਂ ਅੱਗੇ ਨਾ ਕਿਸਾਨ ਵੱਧ ਸਕਣ। ਇੱਕ ਪਾਸੇ ਪ੍ਰਚਾਰ ਹੋ ਰਿਹਾ ਤੇ ਦੂਜੇ ਪਾਸੇ ਜਿਹੜੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ ਨੇ ਆਪਣੇ ਝੰਡੇ ਲਹਿਰਾ ਰਹੇ ਨੇ ਅਤੇ ਬੀਜੇਪੀ ਤੇ ਨਾਅਰੇਬਾਜ਼ੀ ਕਰ ਰਹੇ ਨੇ, ਮੁਰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਨੇ। ਦੂਜੇ ਪਾਸੇ ਅਰਵਿੰਦ ਖੰਨਾ ਅਰਵਿੰਦ ਖੰਨਾ ਉਮੀਦਵਾਰ ਨੇ ਲੋਕ ਸਭਾ ਹਲਕਾ ਸੰਗਰੂਰ ਤੋਂ, ਜੋ ਲਗਾਤਾਰ ਪ੍ਰਚਾਰ ਕਰਨ ਭਵਾਨੀਗੜ੍ਹ ਦੇ ਵਿੱਚ ਪਹੁੰਚੇ ਸੀ, ਪਰ ਉਸ ਤੋਂ ਬਾਅਦ ਨਾਲ ਦੀ ਨਾਲ ਤਾਂ ਵੱਡੀ ਗਿਣਤੀ 'ਚ ਜਿਹੜੇ ਕਿਸਾਨ ਨੇ ਉਹ ਇਕੱਠੇ ਹੋਏ। ਪੁਲਿਸ ਪ੍ਰਸ਼ਾਸਨ ਤਾਇਨਾਤ ਆ ਵੱਡੀ ਗਿਣਤੀ 'ਚ।
ਅਤੇ ਲਗਾਤਾਰ ਉਹਨਾਂ ਨੇ ਪਿੱਛੇ ਰੋਕਿਆ ਕਿ ਅਗਰਵਾਲ ਭਵਨ ਤੋਂ ਪਿੱਛੇ ਰੋਕਿਆ ਜਾਵੇ। ਅਤੇ ਉਸ ਤੋਂ ਬਾਅਦ ਉਧਰ ਉਹਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਈਆਂ ਨੇ ਕਿ ਅਰਵਿੰਦ ਖੰਨਾ ਲਗਾਤਾਰ ਆਪਣੀ ਕੰਪੇਨ ਕਰ ਰਹੇ ਨੇ, ਆਪਣਾ ਪ੍ਰਚਾਰ ਕਰ ਰਹੇ ਨੇ ਅਤੇ ਆਗੂਆਂ ਨੂੰ, ਬੀਜੇਪੀ ਆਗੂਆਂ ਨੂੰ ਉੱਥੇ ਸੰਬੋਧਨ ਕਰ ਰਹੇ ਨੇ। ਪਰ ਦੂਜੇ ਪਾਸੇ ਜਿਹੜੇ ਕਿਸਾਨ ਨੇ ਉਹ ਆਪਣਾ ਪ੍ਰਦਰਸ਼ਨ ਲਗਾਤਾਰ ਜਾਰੀ ਰੱਖਿਆ ਹੋਇਆ। ਇੱਕ ਪਾਸੇ ਲੋਕ ਸਭਾ ਹਲਕਾ ਸੰਗਰੂਰ ਤੋਂ ਉਮੀਦਵਾਰ ਅਰਵਿੰਦ ਖੰਨਾ, ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਅਰਵਿੰਦ ਖੰਨਾ ਇੱਥੇ ਆਪਣੀ ਮੀਟਿੰਗ ਕਰਨ ਆਏ ਸੀ, ਕੰਪੇਨ ਕਰਨ ਆਏ ਸੀ, ਪ੍ਰਚਾਰ ਕਰਨ ਪਹੁੰਚੇ, ਪਰ ਨਾਲ ਦੀ ਨਾਲ ਜਿਹੜੇ ਕਿਸਾਨ ਨੇ ਵੱਡੀ ਗਿਣਤੀ ਵਿੱਚ ਇਕੱਠੇ ਹੋ ਗਏ ਇੱਥੇ। ਇੱਕ ਪਾਸੇ ਕਿਸਾਨ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ, ਨਾਅਰੇਬਾਜ਼ੀ ਕਰ ਰਹੇ ਨੇ। ਸੋ ਇੱਕ ਪਾਸੇ ਅਰਵਿੰਦ ਖੰਨਾ ਉਮੀਦਵਾਰ ਲੋਕ ਸਭਾ ਹਲਕਾ ਸੰਗਰੂਰ ਤੋਂ ਅਤੇ ਦੂਜੇ ਪਾਸੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ, ਵੱਡੀ ਗਿਣਤੀ 'ਚ ਪੁਲਿਸ ਵੀ ਤਾਇਨਾਤ ਆ। ਸੋ ਲਗਾਤਾਰ ਜਿਹੜਾ ਪ੍ਰਦਰਸ਼ਨ ਆ, ਬੀਜੇਪੀ ਦਾ ਵਿਰੋਧ ਪੂਰਾ ਹੋ ਰਿਹਾ, ਲਗਾਤਾਰ ਜਾਰੀ ਆ। ਸੋ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ ਭਵਾਨੀਗੜ੍ਹ ਦੀਆਂ, ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਦੀਆਂ ਤਸਵੀਰਾਂ ਨੇ, ਜਿੱਥੇ ਅਰਵਿੰਦ ਖੰਨਾ ਅਰਵਿੰਦ ਖੰਨਾ ਗੱਲਬਾਤ ਵੀ ਕਰਾਂਗੇ।
ਤੇ ਸਰ, ਉਹ ਕਹਿ ਰਹੇ ਨੇ ਖੰਨਾ ਸਾਹਿਬ ਉਹਨਾਂ ਦੇ ਸਵਾਲਾਂ ਤੋਂ ਭੱਜ ਰਹੇ ਨੇ।
ਮੈਨੂੰ ਤਾਂ ਕਿਸੇ ਨੇ ਸਵਾਲ ਪੁੱਛਿਆ ਹੀ ਨਹੀਂ ਹੈ। ਜਿੰਨੀ ਸੇਵਾ ਮੈਂ ਕੀਤੀ ਹੈ ਸੰਗਰੂਰ ਇਲਾਕੇ ਦੀ ਪਿਛਲੇ ਪੱਚੀ ਸਾਲ, ਕਿਸੇ ਨੇ ਨਹੀਂ ਕੀਤੀ ਹੋਣੀ। ਚਾਹੇ ਕਿਸਾਨ ਮੇਰਾ ਭਰਾ ਹੋ, ਚਾਹੇ ਗਰੀਬ ਮੇਰਾ ਭਰਾ ਹੋ, ਚਾਹੇ ਮੇਰੀ ਬਹਿਨ ਹੋ, ਚਾਹੇ ਕੋਈ ਵੀ ਹੋ। ਮੈਂ ਸਮੁੱਚੇ ਸੰਗਰੂਰ ਦੀ ਪਿਛਲੇ ਪੱਚੀ ਸਾਲ ਤੋਂ ਲਗਾਤਾਰ ਸੇਵਾ ਕਰਦਾ ਆ ਰਿਹਾ ਔਰ ਅੱਗੇ ਵੀ ਕਰਾਂਗਾ। ਔਰ ਮੈਂ ਅੱਜ ਵੀ ਕਿਸਾਨਾਂ ਦੇ ਨਾਲ ਆ, ਪਰ ਜਥੇਬੰਦੀ ਨਾਲ ਨਹੀਂ ਆ। ਮੈਂ ਕਿਸਾਨਾਂ ਨਾਲ ਮੈਂ ਖੜਿਆ ਔਰ ਉਹਨਾਂ ਦੀ ਲੜਾਈ ਮੈਂ ਲੜਾਂਗਾ।
ਸਰ, ਇਹ ਕੀ ਅ, ਕਿਸੇ ਰਾਜਨੀਤਿਕ ਤੋਂ ਪ੍ਰੇਰਿਤ ਨੇ ਜਾਂ ਤੁਸੀਂ?
ਤੈਨੂੰ ਸਾਰੀ ਗੱਲ ਪਤਾ ਹੀ ਹੈ, ਤੂੰ ਆਪ ਹੀ ਬਿਆਨ ਦੇ ਦੇ ਆਪਣੇ ਆਪ ਨੂੰ।
ਬੀਜੇਪੀ ਦੇ ਲੋਕ ਸਭਾ ਹਲਕਾ ਸੰਗਰੂਰ ਤੋਂ ਉਮੀਦਵਾਰ ਅਰਵਿੰਦ ਖੰਨਾ ਕਿ ਅਸੀਂ ਕਿਸਾਨਾਂ ਨਾਲ ਆ, ਸਾਡੀ ਪਾਰਟੀ ਕਿਸਾਨਾਂ ਨਾਲ ਆ, ਪਰ ਅਸੀਂ ਜਥੇਬੰਦੀਆਂ ਨਾਲ ਨਹੀਂ ਹੈਗੇ, ਇੱਥੋਂ ਤੱਕ ਅਰਵਿੰਦ ਖੰਨਾ ਨੇ ਕਿਹਾ। ਸੋ ਲਗਾਤਾਰ ਦੂਜੇ ਪਾਸੇ ਜਿਹੜੇ ਕਿਸਾਨ ਨੇ ਉਹ ਆਪਣਾ ਪ੍ਰਦਰਸ਼ਨ ਲਗਾਤਾਰ ਜਾਰੀ ਆ ਤੇ ਨਾਅਰੇਬਾਜ਼ੀ ਕਰ ਰਹੇ ਨੇ। ਸੋ ਦੂਜੇ ਪਾਸੇ ਅਰਵਿੰਦ ਖੰਨਾ ਅਰਵਿੰਦ ਖੰਨਾ ਦੀ ਗੱਡੀ ਦਿਖਾਵਾਂਗੇ ਕਿ ਹੁਣ ਅਰਵਿੰਦ ਖੰਨਾ ਇੱਥੋਂ ਆਪਣੀ ਮੀਟਿੰਗ, ਇੱਥੋਂ ਕੰਪੇਨ ਕਰਕੇ ਵਾਪਿਸ ਜਾ ਰਹੇ ਨੇ। ਸੋ ਅਰਵਿੰਦ ਖੰਨਾ ਨੇ ਇਹੀ ਗੱਲ ਆਖੀ ਆ ਕਿ ਸਾਡੀ ਪਾਰਟੀ, ਅਸੀਂ ਕਿਸਾਨਾਂ ਨਾਲ ਆ। ਮੈਂ ਲਗਾਤਾਰ ਪਿਛਲੇ ਲੰਮੇ ਸਮੇਂ ਤੋਂ ਸੰਗਰੂਰ ਹਲਕੇ ਵਿੱਚ ਮੌਜੂਦ ਹਾਂ, ਸੰਗਰੂਰ 'ਚ ਕਿਸਾਨਾਂ ਦੀ ਸੇਵਾ ਕਰ ਰਿਹਾ, ਲੋਕਾਂ ਦੀ ਸੇਵਾ ਕਰ ਰਿਹਾ, ਪਰ ਮੈਂ ਮਸਲੇ ਹੱਲ ਕਰਵਾਵਾਂਗਾ ਜੇਕਰ ਮੈਨੂੰ ਮੈਂਬਰ ਪਾਰਲੀਮੈਂਟ ਬਣਾਇਆ ਜਾਂਦਾ। ਸੋ ਲਗਾਤਾਰ ਤਸਵੀਰਾਂ ਨੇ ਜਿਹੜੀਆਂ, ਇੱਕ ਪਾਸੇ ਅਰਵਿੰਦ ਖੰਨਾ ਅਤੇ ਦੂਜੇ ਪਾਸੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ। ਗੱਲਬਾਤ ਵੀ ਕਰਾਂਗੇ, ਮਨਜੀਤ ਸਿੰਘ ਘਰਾਚੋਂ ਮੌਜੂਦ ਨੇ। ਮਨਜੀਤ ਜੀ, ਕਿਵੇਂ ਦੇਖਦੇ ਹੋ, ਅਰਵਿੰਦ ਖੰਨਾ ਪਹੁੰਚੇ, ਉਮੀਦਵਾਰ ਨੇ, ਅੱਜੇ ਫਾਰਮ ਭਰੇ ਸੀ ਉਹਨਾਂ ਨੇ, ਵਿਰੋਧ ਐਵੇਂ ਜਾਰੀ ਰਹਿਣਾ ਇਹ?
ਕਿਵੇਂ ਦੇਖਦੇ ਹਾਂ, ਸਾਡੇ ਸਾਡੇ ਦੇਸ਼ ਦੀ, ਪੰਜਾਬ ਦੀ ਬਦਕਿਸਮਤੀ ਹੈ ਲਟੇਰੇ ਕਾਰਾਂ 'ਚ ਨੇ, ਲਟੇਰੇ ਏਸੀ 'ਚ ਨੇ, ਕਿਰਤੀ ਲੋਕ ਤੱਤੀਆਂ ਸੜਕਾਂ ਤੇ ਨੇ। ਇਹ ਲੋਕ ਦੇਸ਼ ਨੂੰ ਬਚਾਉਣ ਲੱਗੇ ਹੋਏ ਨੇ, ਉਹ ਦੇਸ਼ ਨੂੰ ਵੇਚਣ ਲੱਗੇ ਹੋਏ ਨੇ। ਇਹ ਦੇਸ਼ ਨੂੰ ਬਚਾਉਣ ਦੀ ਲੜਾਈ ਲੜ ਰਹੇ ਹੈ ਤੇ ਉਹ ਦੇਸ਼ ਨੂੰ ਵੇਚਣ ਦੀ ਲੜਾਈ ਲੜ ਰਹੇ ਹੈ। ਦੋ ਧਿਰਾਂ ਲੜ ਰਹੀਆਂ, ਇੱਕ ਧਿਰ ਲੁੱਟਣ ਵਾਲੀ ਹੈ, ਇੱਕ ਧਿਰ ਲੁੱਟ ਤੋਂ ਬਚਾਉਣ ਵਾਲੀ ਹੈ। ਲਟੇਰੇ ਗੱਡੀਆਂ 'ਚ ਨੇ ਤੇ ਲੋਕ ਸੜਕਾਂ ਤੇ ਨੇ। ਬਦਕਿਸਮਤੀ ਆ ਸਾਡੇ ਦੇਸ਼ ਦੀ, ਜਿਹੜੇ ਦੇਸ਼ ਦੇ ਲੋਕ ਇਹ ਨਹੀਂ ਸੋਚ ਸਕਦੇ ਵੀ ਅਸੀਂ ਕਿਹੜੇ ਲੋਕਾਂ ਦੇ ਮਗਰ ਲੱਗੇ ਹਾਂ, ਜਿਹੜੀ ਭਾਜਪਾ ਨੇ ਕੱਖ ਵੀ ਨਹੀਂ ਛੱਡਿਆ। ਅੱਜ ਲੋਕ ਆਪਦੀਆਂ ਔਰਤਾਂ ਨੂੰ ਮੋਢਿਆਂ ਤੇ ਚੱਕ ਕੇ ਸਰਕਾਰੀ ਹਸਪਤਾਲਾਂ ਚੋਂ ਬਾਈ ਬਾਈ ਕਿਲੋਮੀਟਰ ਤੁਰਨ ਲਈ ਤਿਆਰ ਨੇ। ਬਾਈ ਬਾਈ ਕਿਲੋਮੀਟਰ ਆਪਦੀਆਂ ਔਰਤਾਂ ਨੂੰ ਐਮਪੀ ਚੋਂ ਸਰਕਾਰੀ ਹਸਪਤਾਲਾਂ ਚੋਂ ਲਾਸ਼ ਲੈ ਕੇ ਗਏ ਨੇ, ਜਿਹਦਾ ਬੱਚਾ ਤੇਰਾਂ ਸਾਲ ਦਾ ਹੌਂਕੇ ਮਾਰਦਾ ਆਪਦੀ ਮਾਂ ਦੇ ਮੂਹਰੇ ਤੁਰਿਆ ਜਾਂਦਾ ਹੈ। ਉਹ ਲੜਾਈ ਲੜਦੇ ਹਾਂ ਅਸੀਂ।
ਪਰ ਅਰਵਿੰਦ ਖੰਨਾ ਕਹਿ ਰਹੇ ਨੇ ਕਿ ਪਿਛਲੇ ਦਸ ਸਾਲਾਂ ਤੋਂ ਸੰਗਰੂਰ 'ਚ ਅਸੀਂ ਕਿਸਾਨਾਂ ਦੀ ਸੇਵਾ ਕਰਦੇ ਹਾਂ, ਕਰਦੇ ਰਹਾਂਗੇ, ਵੀ ਮਸਲੇ ਵੀ ਹੱਲ ਕਰਵਾਵਾਂਗੇ, ਵੀ ਵਿਰੋਧ ਐਵੇਂ ਦੇ ਵਿਰੋਧ ਕਰਨ ਦੀ ਲੋੜ ਨਹੀਂ ਹੈਗੀ।
ਜਿਹੜੇ ਦੇਸ਼ ਦੀ ਜਿਹੜੇ ਦੇਸ਼ ਦੀ ਸੇਵਾ ਕਰ ਰਹੇ ਨੇ, ਉਹ ਬਹੁਤ ਵੱਡੇ ਲਟੇਰੇ ਨੇ। ਬਹੁਤ ਵੱਡਾ ਇਤਿਹਾਸ ਹੈ ਖੰਨੇ ਪਰਿਵਾਰ ਦਾ, ਇਹਦੇ ਪਿਓ ਤੋਂ ਲੈ ਕੇ ਬਹੁਤ ਵੱਡੇ ਅਸਲੇ ਦੇ ਵੱਡੇ ਏਸ਼ੀਆ ਦੇ ਵਪਾਰੀ ਰਹੇ ਆ ਤੇ ਹੁਣ ਵੀ ਇਹਦਾ ਪਿਓ ਅਸਲੇ ਦਾ ਵੱਡਾ ਵਪਾਰੀ ਹੈ। ਇਹਦਾ ਭਾਈ ਜਿਹੜਾ ਨਟਵਰ ਸਿੰਘ ਨਾਲ ਵੱਡੇ ਤੇਲ ਘਟਾਲੇ ਚ ਆਇਆ, ਜਿਹੜਾ ਉਦੋਂ ਅਮਰੀਕਾ ਵੇਲੇ ਲੜਾਈ ਹੋਈ, ਸਦਾਮ ਹੁਸੈਨ ਨੂੰ ਮਾਰਿਆ, ਇਹਨਾਂ ਨੇ ਵੱਡੇ ਭੰਡਾਰ ਤੇ ਤੇਲ ਸਸਤੇ ਰੇਟਾਂ 'ਚ ਖਰੀਦਿਆ, ਭਾਰਤ ਨੂੰ ਬਹੁਤੇ ਰੇਟਾਂ 'ਚ ਵੇਚਿਆ। ਉਹ 'ਚ ਨਟਵਰ ਸਿੰਘ ਕਾਂਗਰਸ ਚੋਂ ਬਾਹਰ ਵੀ ਕੱਢਿਆ ਗਿਆ। ਬਹੁਤ ਵੱਡੇ ਲਟੇਰਿਆਂ ਦੀ ਪਾਰਟੀ ਹੈ, ਉਸ ਕਰਕੇ ਅਸੀਂ ਵਿਰੋਧ ਕਰਦੇ ਹਾਂ। ਅੱਜ ਸਾਡਾ ਲਟੇਰਿਆਂ ਦਾ ਵਿਰੋਧ ਹੈ, ਕਿਸੇ ਬੰਦੇ ਦਾ, ਮਨੁੱਖ ਦਾ ਵਿਰੋਧ ਨਹੀਂ ਅਸੀਂ ਕਰਦੇ।
ਬਿਲਕੁਲ, ਵੋਟਾਂ 'ਚ ਹਜੇ ਬਹੁਤ ਟਾਈਮ ਰਹਿੰਦਾ, ਕਈ ਕਾਫੀ ਦਿਨ ਨੇ, ਹੁਣ ਐਵੇਂ ਹੀ ਚੱਲਦਾ ਰਹੂਗਾ ਫਿਰ, ਐਵੇਂ ਤੁਸੀਂ ਪ੍ਰਦਰਸ਼ਨ ਕਰੋ?
ਬਿਲਕੁਲ ਬਿਲਕੁਲ, ਸੰਯੁਕਤ ਮੋਰਚੇ ਵੱਲੋਂ ਇਹ ਵੱਡੇ ਪੱਧਰ ਤੇ ਕਿਸਾਨਾਂ ਦੇ, ਮਜ਼ਦੂਰਾਂ ਦੇ ਕਾਤਲ ਨੇ, ਗੱਡੀਆਂ ਚਾੜ੍ਹ ਕੇ ਬੰਦੇ ਮਾਰੇ ਆ। ਵੱਡੇ ਪੱਧਰ ਤੇ ਇਹਨਾਂ ਨੇ ਸਾਡੀਆਂ ਮਾਵਾਂ ਭੈਣਾਂ ਨੂੰ ਦੂਜੀਆਂ ਸਟੇਟਾਂ ਦੇ, ਮਨੀਪੁਰ ਦੀ ਘਟਨਾ ਨੂੰ ਤੁਸੀਂ ਯਾਦ ਕਰੋ ਨਾ, ਜੇ ਰੋਣਾ ਆਉਂਦਾ ਵੀ ਅਸੀਂ ਇਸ ਦੇਸ਼ ਦੇ ਵਾਸੀ ਹਾਂ, ਜਿਨ੍ਹਾਂ 'ਚ ਇਹ ਭਾਜਪਾ ਦੇ ਗੁੰਡਿਆਂ ਨੇ ਸਾਡੀਆਂ ਭੈਣਾਂ ਦੇ ਬਸਤਰ ਲਾਹ ਕੇ ਉਹਨਾਂ ਨੂੰ ਵੀਹਾਂ 'ਚ ਫੇਰਿਆ, ਇਹਨਾਂ ਦਾ ਮੂੰਹ ਟੁੱਟ ਜੇ ਖੰਨੇ ਉਹਨਾਂ ਦਾ ਕਿਸੇ ਦਾ ਬਿਆਨ ਆਇਆ ਹੋਵੇ। ਇਹ ਲੜਾਈ ਲੜ ਰਹੇ ਹਾਂ ਅਸੀਂ। ਦੇਸ਼ ਇਹਨਾਂ ਨੇ ਲੁੱਟ ਕੇ ਖਾ ਲਿਆ, ਸੁਭ ਘਰ ਨੂੰ ਕਣਕ 'ਚ ਖੜੇ ਨੂੰ ਪੰਜਾਬ 'ਚ ਮਾਰ ਦਿੱਤਾ। ਚਲੋ ਵੱਖਰੀ ਗੱਲ ਹੈ, ਮੁੱਠ ਭੇੜ 'ਚ ਗੋਲੀ ਲੱਗੀ, ਪਰ ਸੱਜਣੋ ਬੋਰੀਆਂ 'ਚ ਪਾ ਕੇ ਉਹ ਰੋਟੀ ਵਰਤਾਉਂਦੇ ਮੁੰਡੇ ਨੂੰ ਪਾ ਕੇ ਲੈ ਗਏ, ਕੁੱਟ ਕੇ ਲੱਤਾਂ ਤੋੜ ਦਿੱਤੀਆਂ, ਅਨੇਕਾਂ ਮੁੰਡਿਆਂ ਦੀਆਂ ਅੱਖਾਂ ਚਲੀਆਂ ਗਈਆਂ। ਕਿਸਾਨਾਂ ਦੇ ਟਰੈਕਟਰਾਂ ਦਾ ਕੀ ਕਸੂਰ ਸੀਗਾ? ਕਿਸਾਨਾਂ ਦੀਆਂ ਗੱਡੀਆਂ ਦਾ ਕੀ ਕਸੂਰ ਸੀਗਾ? ਜਿਹੜੀ ਹਰਿਆਣੇ ਦੀ ਪੁਲਿਸ ਭਾਜਪਾ ਦੇ ਕਹਿਣ ਤੇ ਜਿਨ੍ਹਾਂ ਨੇ ਗੁੰਡਿਆਂ ਤੋਂ ਵੱਧ ਕੇ ਰੋਲ ਲਮਾਇਆ, ਗੁੰਡਿਆਂ ਨੇ ਵੀ ਅਜੇ ਤੱਕ ਕਿਸੇ ਦੀ ਗੱਡੀ ਨਹੀਂ ਭੰਨੀ, ਬੰਦੇ ਮਾਰੇ ਐ, ਪੈਸੇ ਲਏ ਐ, ਇਹਨਾਂ ਨੇ ਸਾਧਨ ਭੰਨੇ ਐ।
ਬਿਲਕੁਲ, ਵੈਸੇ ਵੈਸੇ ਬੀਜੇਪੀ ਦੇ ਬੀਜੇਪੀ ਦੇ ਉਮੀਦਵਾਰ ਇਹ ਕਹਿ ਰਹੇ ਨੇ ਕਿ ਵਿਰੋਧ ਤਾਂ ਕਿਉਂ ਕਰਦੇ ਹੋ ਜੀ ਤੁਸੀਂ, ਵੋਟਾਂ ਨਾ ਪਾਓ, ਸਾਨੂੰ ਵੋਟਾਂ ਨਾ ਪਾਓ, ਸਾਨੂੰ ਪ੍ਰਚਾਰ ਤਾਂ ਕਰ ਲੈਣ ਦਿਓ, ਐਵੇਂ ਦੀ ਗੱਲ ਕਰ ਰਹੇ ਨੇ।
ਇਹ ਕਿਸੇ ਇਹ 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 ਕਿ ਕਿਸੇ ਦੇ ਨਹੀਂ, ਇਹ ਨਾ ਬੀਜੇਪੀ ਦੇ ਨੇ। ਇਹਨਾਂ ਦੀਆਂ ਅੱਜ ਲੱਤਾਂ 'ਚ ਰੱਸਾ ਈਡੀ ਦਾ।
ਅਗਲਾ ਪਲਾਨ ਕੀ ਆ ਤੁਹਾਡਾ ਕਿ ਜਿਵੇਂ ਪ੍ਰੋਗਰਾਮ ਹੋਣਗੇ ਐਵੇਂ ਤੁਸੀਂ ਹਰ ਜਗ੍ਹਾ ਤੇ ਨਾਅਰੇਬਾਜ਼ੀ ਕਰਿਆ ਕਰੋਗੇ ਜਾਂ?
ਬਿਲ ਪੰਜਾਬ ਪੰਜਾਬ ਦੇ ਅੰਦਰ ਹਰੇਕ ਥਾਂ ਜਿੱਥੇ ਜਾਣਗੇ, ਜਿੱਥੇ ਸਾਡੀ ਤਾਕਤ ਕੰਮ ਕਰੂਗੀ, ਅਸੀਂ ਇਹਨਾਂ ਦਾ ਵਿਰੋਧ ਕਰਾਂਗੇ ਡਟ ਕੇ। ਇਹ ਸੰਯੁਕਤ ਮੋਰਚੇ ਵੱਲੋਂ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵੀ ਹੈ।
ਠੀਕ ਹੈ, ਬਿਲਕੁਲ ਜੀ। ਸੋ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਲਗਾਤਾਰ ਜਿਹੜਾ ਵੱਡਾ ਪ੍ਰਦਰਸ਼ਨ ਕੀਤਾ ਗਿਆ, ਨਾਅਰੇਬਾਜ਼ੀ ਕੀਤੀ ਗਈ। ਅਰਵਿੰਦ ਖੰਨਾ ਲੋਕ ਸਭਾ ਹਲਕਾ ਸੰਗਰੂਰ ਤੋਂ ਉਮੀਦਵਾਰ ਨੇ, ਅੱਜ ਹੀ ਫਾਰਮ ਭਰੇ ਸੀ, ਉਸ ਤੋਂ ਬਾਅਦ ਕੰਪੇਨ ਸ਼ੁਰੂ ਕੀਤੀ, ਪ੍ਰਚਾਰ ਸ਼ੁਰੂ ਕਰਿਆ, ਪਰ ਕਿਸਾਨਾਂ ਦਾ ਸਾਹਮਣਾ ਕਰਨਾ ਪਿਆ। ਕਿਸਾਨਾਂ ਦਾ ਵਿਰੋਧ ਪ੍ਰਦਰਸ਼ਨ ਇੱਕ ਪਾਸੇ ਹੋਇਆ ਤੇ ਦੂਜੇ ਪਾਸੇ ਅਰਵਿੰਦ ਖੰਨਾ ਨੇ ਪ੍ਰਚਾਰ ਕੀਤਾ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂਆਂ ਨੇ ਕਿਹਾ ਕਿ ਸਾਡੇ ਪ੍ਰਦਰਸ਼ਨ ਐਵੇਂ ਜਿਵੇਂ ਹੀ ਚੱਲਦੇ ਰਹਿਣਗੇ, ਸਾਡੀ ਵਿਰੋਧਤਾ ਐਵੇਂ ਜਿਵੇਂ ਹੀ ਜਾਰੀ ਰਹੇਗੀ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.